ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਦੇਹਣੀ ਵਿਖੇ ਹੋ ਗਿਆ ਵੱਡਾ ਹਾਦਸਾ। ਮਿਲੀ ਜਾਣਕਾਰੀ ਮੁਤਾਬਿਕ ਬਿਲਾਸਪੁਰ ਤੋਂ ਟਮਾਟਰਾਂ ਦੀ ਭਰ ਕੇ ਆ ਰਹੀ ਗੱਡੀ ਇੱਕ ਤਿੱਖੇ ਮੋੜ ਤੇ ਬਣੀ ਪੁਲੀ ਤੋਂ ਥੱਲੇ ਜਾ ਡਿੱਗੀ, ਜਿਸ ਦੇ ਚਲਦਿਆਂ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਸਥਾਨਕ ਲੋਕਾਂ ਦੇ ਦੱਸਣ ਮੁਤਾਬਕ ਗੱਡੀ ਬਹੁਤ ਤੇਜ਼ੀ ਨਾਲ ਆ ਰਹੀ ਸੀ ਤੇ ਗੱਡੀ ਦਾ ਡਰਾਈਵਰ ਮੋੜ ਤੇ ਪੁੱਜ ਕੇ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਿਆ, ਜਿਸ ਦੇ ਚਲਦਿਆਂ ਗੱਡੀ ਸਿੱਧੀ ਮਾਰਗ ਤੋਂ ਥੱਲੇ ਖਾਲ ਦੇ ਵਿੱਚ ਜਾ ਗਿਰੀ। ਹਾਦਸਾ ਕਾਫੀ ਭਿਆਨਕ ਸੀ ਕਿਉਂਕਿ ਸਥਾਨਕ ਲੋਕਾਂ ਦੇ ਦੱਸਣ ਦੇ ਅਨੁਸਾਰ ਇਸ ਹਾਦਸੇ ਦੇ ਵਿੱਚ ਜ਼ਖਮੀ ਦੋ ਵਿਅਕਤੀਆਂ ਨੂੰ ਗੱਡੀ ਚੋਂ ਬਾਹਰ ਕੱਢਣ ਲਈ ਕਟਰ ਦਾ ਇਸਤੇਮਾਲ ਕਰਨਾ ਪਿਆ, ਜਿਸ ਦੇ ਬਾਅਦ ਹੀ ਜ਼ਖਮੀਆਂ ਨੂੰ ਬਾਹਰ ਕੱਢਿਆ ਜਾ ਸਕਿਆ ਤੇ ਉਪਰੰਤ ਐਂਬੂਲੈਂਸ ਦੀ ਸਹਾਇਤਾ ਨਾਲ ਜ਼ਖਮੀਆਂ ਨੂੰ ਹਸਪਤਾਲ ਭੇਜ ਦਿੱਤਾ ਗਿਆ। ਤੁਸੀਂ ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਆਪਣੇ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਉੱਪਰੋਂ ਪਿਕਅਪ ਯਾਨੀ ਕਿ ਯਾਨੀ ਕਿ ਸਪੀਡ ਥੋੜ੍ਹੀ ਜ਼ਿਆਦਾ ਸੀ ਉਹਦੀ, ਉਹ ਕੰਟਰੋਲ ਨਹੀਂ ਹੋਇਆ, ਇਸ ਕਰਕੇ ਸੀਗਾ ਨੀਚੇ ਖਾਈ 'ਚ ਗਿਰ ਗਿਆ। ਪਰ ਬੰਦੇ ਦਾ ਯਾਨੀ ਕਿ ਅਸੀਂ ਕੱਢ ਲਏ ਕਟਰ ਨਾਲ ਬਚਾ ਬਚੂ ਕੇ, ਯਾਨੀ ਕਿ ਉੱਪਰੋਂ ਵੱਢਣਾ ਕਟਰ ਨਾਲ ਵੱਢਤਾ ਅਸੀਂ, ਪਿਕਅਪ ਵੱਢਤੀ ਉੱਪਰੋਂ, ਬੰਦੇ ਕੱਢ ਲਏ ਦੋਏ, ਬਚਾਅ ਹੋ ਗਿਆ। ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ, ਬਾਹਰ ਕੱਢਤੇ, ਐਂਬੂਲੈਂਸ 'ਚ ਭੇਜਤੇ ਬਾਹਰ।
ਬਿਲਾਸਪੁਰ ਤੋਂ ਟਮਾਟਰਾਂ ਦਾ ਭਰਿਆ ਟੈਂਪੂ ਆ ਰਿਹਾ ਸੀ, ਲੇਕਿਨ ਬਹੁਤ ਰਫ਼ਤਾਰ ਸੀ, ਉਹ ਇਹਦੇ ਵਿੱਚ ਗਿਰ ਗਿਆ ਦੇਹਣੀ ਖਾਲੀ 'ਚ, ਜੋ ਮੋੜ ਆ, ਖਤਰਨਾਕ ਮੋੜ ਆ। ਕੋਈ ਦੇਖਭਾਲ ਨਹੀਂ ਆ ਉਹਦੀ, ਉਸ ਮੋੜ ਦੀ ਕੋਈ ਦੇਖਭਾਲ ਨਹੀਂ, ਆਪਣੀ ਮਰਜ਼ੀ ਨਾਲ। ਇੱਥੇ ਐਂਬੂਲੈਂਸ ਹੀ ਨਹੀਂ ਆਈ, ਦੋ ਘੰਟੇ ਬੰਦਾ ਬਿਠਾ ਰੱਖਿਆ ਸੀ। ਬਾਕੀ ਬੰਦਾ ਉੱਦਾਂ ਜਾਨੋਂ ਠੀਕ ਆ, ਬਾਕੀ ਭਾਈ ਫ੍ਰੈਕਚਰ ਤਾਂ ਹੈ ਹੀ।
ਬਿਲਾਸਪੁਰ ਰੋਡ ਤੇ ਗੱਡੀ ਪਲਟੀ ਜੀ, ਦੇਹਣੀ ਕੀਰਤਪੁਰ ਸਾਹਿਬ ਆਪਣਾ ਦੇਹਣੀ ਜੀ ਪੁਲ ਤੇ ਗੱਡੀ ਗਿਰੀ, ਦੋ ਬੰਦੇ ਸੀਗੇ ਫੱਟੜ ਹੋਏ। ਅਸੀਂ ਸਥਾਨੀ ਮਿਸਤਰੀ ਹੈ ਜੀ ਇੱਥੇ, ਤੇ ਅਸੀਂ ਕਟਰ ਨਾਲ ਵੱਢ ਕੇ ਗੱਡੀ ਦੀ ਬਾਡੀ ਤਾਂ ਬੰਦੇ ਕੱਢੇ ਜੀ, ਤਾਂ ਤਾਂ ਮਤਲਬ ਅਨੰਦਪੁਰ ਸਾਹਿਬ ਭੇਜੇ। ਤੇ ਜੀ ਦੋਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਜੀ ਕਾਫੀ, ਮਤਲਬ ਹੈ ਤਾਂ ਹੈ ਹੀ ਮਤਲਬ ਫੱਟੜ ਤੇ ਤਗੜੇ ਆ ਜੀ। ਜੀ ਨਹੀਂ ਜੀ, ਨੰਬਰ ਨਹੀਂ ਦੇਖੇ ਜੀ।
ਹਾਂਜੀ, ਮੈਂ ਦਸ ਤੇਤੀ ਐਂਬੂਲੈਂਸ ਦਾ ਡਰਾਈਵਰ ਬੋਲ ਰਿਹਾ ਜੀ ਐਨ ਐਚ ਆਈ ਤੋਂ। ਅਤੇ ਸਾਡੇ ਦੇਹਣੀ ਇੱਕ ਗੱਡੀ ਪਲਟ ਗਈ ਹੈ, ਟਮਾਟਰਾਂ ਦੀ ਭਰੀ ਹੈ ਜੀ ਜੀਪ। ਉਹਦੇ ਵਿੱਚ ਦੋ ਬੰਦੇ ਸੀਗੇ ਅਤੇ ਦੋਨੋਂ ਸੀਰੀਅਸ। ਇੱਕ ਨੂੰ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਅਨੰਦਪੁਰ ਸਾਹਿਬ ਲੈ ਗਏ ਅਤੇ ਦੂਜੀ ਐਂਬੂਲੈਂਸ ਬੁਲਾਈ ਆ, ਉਹਦੇ ਵਿੱਚ ਦੂਜਾ ਬੰਦਾ ਵੀ ਭੇਜ ਦਿੱਤਾ। ਬਾਕੀ ਹੁਣ ਹਸਪੀਟਲ ਜਾ ਕੇ ਲੱਗੂਗਾ ਪਤਾ। ਸਾਨੂੰ ਤੁਰੰਤ ਜਿਸ ਟਾਈਮ ਫੋਨ ਆਇਆ ਸੀ, ਤੁਰੰਤ ਇੱਥੇ ਪਹੁੰਚ ਗਏ ਪੰਜ ਮਿੰਟ 'ਚ ਅਤੇ ਜੋ ਸਾਡੀ ਕਾਰਵਾਈ ਸੀ ਅਸੀਂ ਕਰ ਦਿੱਤੀ।
ਬਿਲਾਸਪੁਰ ਤੋਂ ਟਮਾਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ।
ਹੈਲੋ ਜੀ।
ਇੱਕ ਪਹਿਲਾਂ ਕੱਢ ਲਿਆ ਤੇ ਦੂਸਰਾ ਅਸੀਂ ਕੱਟਣਾ ਕੱਟ ਕੇ ਬਾਹਰ ਕੱਢ ਕੇ ਹਸਪੀਟਲ, ਸਿਵਲ ਹਸਪੀਟਲ ਅਨੰਦਪੁਰ ਸਾਹਿਬ ਭੇਜ ਰੈਫਰ ਭੇਜ ਦਿੱਤਾ ਗਿਆ।
ਤਾਂ
ਸੱਟਾ ਲੱਤ ਇੱਕ ਫ੍ਰੈਕਚਰ ਹੈ, ਦੂਜੇ ਦੀਆਂ ਦੋਹੇ ਲੱਤਾਂ ਹੈ, ਹਲੇ ਬੇਹੋਸ਼ੀ ਹਾਲਤ ਦੇ ਵਿੱਚ ਨੇ।
ਦੂਜੇ ਦਾ ਦੋਨੇ ਅੱਗੇ ਕੋਈ।